ਇਹਨਾਂ ਗੋਰਿਆਂ ਨੇ ਇਸ ਪੰਜਾਬੀ ਗੀਤ ਤੇ ਪਾਇਆ ਖੂਬ ਭੰਗੜਾ। ਸੋਸ਼ਲ ਮੀਡੀਆ ਤੇ ਹੋ ਰਹੀ ਹੈ video viral. Well, the quick style ਨਾਮ ਤੋਂ ਇਹਨਾਂ ਦਾ ਸੋਸ਼ਲ ਮੀਡੀਆ ਹੈਂਡਲ ਤੇ ਪੇਜ ਆ, ਜਿੱਥੇ ਅਕਸਰ ਹੀ ਇਹ ਵੱਖ-ਵੱਖ ਮਿਊਜ਼ਿਕ ਤੇ ਆਪਣੇ ਡਾਂਸ ਸਟੈਪ ਨੂੰ ਪੋਸਟ ਕਰਦੇ ਆ ਤੇ ਫੈਨਸ ਇਹਨਾਂ ਦੇ ਇਹਨਾਂ ਡਾਂਸ ਵੀਡੀਓਜ਼ ਨੂੰ ਬੇਹੱਦ ਪਸੰਦ ਵੀ ਕਰਦੇ ਆ। ਪੰਜਾਬੀ ਮਿਊਜ਼ਿਕ ਤਾਂ ਵਰਲਡ ਵਾਈਡ ਬਹੁਤ ਫੇਮਸ ਹੈ ਹੀ, ਕਿਉਂਕਿ ਪੰਜਾਬੀ ਮਿਊਜ਼ਿਕ ਤੇ ਹਰ ਉਸ ਸ਼ਖਸ ਨੇ ਡਾਂਸ ਕੀਤਾ ਹੈ, ਚਾਹੇ ਉਸ ਨੂੰ ਪੰਜਾਬੀ ਲੈਂਗੁਏਜ ਆਂਦੀ ਹੋਵੇ ਜਾਂ ਫਿਰ ਨਾ ਆਂਦੀ ਹੋਵੇ। ਲੇਕਿਨ ਇਸ ਦੌਰਾਨ ਜਿੱਦਾਂ ਹੀ ਇਹ ਵੀਡੀਓ ਸਾਹਮਣੇ ਆਈ, ਸੋਸ਼ਲ ਮੀਡੀਆ ਤੇ ਇਸ ਵੀਡੀਓ ਨੂੰ ਬੇਹੱਦ ਪਸੰਦ ਕੀਤਾ ਜਾ ਰਿਹਾ ਹੈ। ਇਹਨਾਂ ਦੀ ਇਸ ਤੋਂ ਪਹਿਲਾਂ ਵੀ ਬਹੁਤ ਵਾਰ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੋਈਆਂ ਨੇ, ਜਿਸ ਦੌਰਾਨ ਇਹਨਾਂ ਨੇ ਕਾਲਾ ਚਸ਼ਮਾ ਅਤੇ ਹੋਰ ਬਹੁਤ ਸਾਰੇ ਬਾਲੀਵੁੱਡ ਗੀਤਾਂ ਤੇ ਵੀ ਡਾਂਸ ਕੀਤਾ ਤੇ ਇਹਨਾਂ ਦੇ ਸਟਾਈਲ ਨੂੰ ਬੇਹੱਦ ਪਸੰਦ ਵੀ ਕੀਤਾ ਗਿਆ ਤੇ ਬਹੁਤ ਸਾਰੇ ਲੋਕ ਇਹਨਾਂ ਦੇ ਸਟਾਈਲ ਨੂੰ ਕਾਪੀ ਵੀ ਕਰਦੇ ਆ। ਲੇਕਿਨ ਜਦ ਇਹਨਾਂ ਨੇ ਇਸ ਗੀਤ ਜੋਗੀ ਤੇ ਆਪਣੀ ਵੀਡੀਓ ਨੂੰ ਸ਼ੇਅਰ ਕੀਤਾ ਤੇ ਫੈਨਸ ਇਹਨਾਂ ਦੇ ਇਸ ਅੰਦਾਜ਼ ਨੂੰ ਬੇਹੱਦ ਪਸੰਦ ਕਰ ਰਹੇ ਨੇ। ਵੈਲ, ਤੁਸੀਂ ਵੀ ਦੇਖੋ ਇਹ ਵੀਡੀਓ।